ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਏ ਹਾਂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਦਰ ਤੇ। ਤੁਹਾਨੂੰ ਕਰਾਉਂਦੇ ਹਾਂ ਦਰਸ਼ਨ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ।
ਚਲੋ, ਸੇਵਾ ਦਾ ਟੱਕਰ ਨਹੀਂ।
ਚੱਲੀਏ ਭਾਜੀ। ਹੁਣ ਆਪਾਂ ਚੱਲੇ ਹਾਂ ਦਰਸ਼ਨਾਂ ਨੂੰ,
ਧੁੱਪ ਹੀ ਆਉਂਦੀ।
ਤੁਹਾਨੂੰ ਕਰਾਉਂਦੇ ਹਾਂ ਦਰਸ਼ਨ ਧੰਨ ਧੰਨ ਗੁਰੂ ਰਾਮਦਾਸ ਜੀ ਦੇ। ਆਪਾਂ ਚੱਲੇ ਹਾਂ ਮੱਥਾ ਟੇਕਣ।
ਬਾਬਾ।
ਹਾਂਜੀ, ਤੇ ਹਾਂਜੀ।
ਕਿਹੜੀ ਗੱਲ ਵੇ?
ਦਰਸ਼ਨ ਕਰਕੇ ਹੁਣ ਆਪਾਂ ਚੱਲੇ ਹਾਂ ਪਰਿਕਰਮਾ ਕਰਨ ਸ੍ਰੀ ਅਕਾਲ ਤਖਤ ਸਾਹਿਬ।
ਨਾਨਕ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੈ ਕਿਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ
ਕਰੋ ਦਰਸ਼ਨ ਵਾਹਿਗੁਰੂ ਜੀ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ।
ਸਰੰਜਾਮ ਲਾਗ ਭਵਜਲ ਤਰਨ ਕੈ।
ਹੁਣ ਆਪਾਂ ਆਏ ਦੁੱਖ ਭੰਜਨ ਬੇਰੀ ਦੇ ਥੱਲੇ ਇਸ਼ਨਾਨ ਕਰਨ।
ਹਾਂਜੀ, ਇਸ਼ਨਾਨਾ ਕਰ ਲਿਆ ਵਾ। ਹੁਣ ਆਪਾਂ ਚੱਲਦੇ ਹਾਂ ਅੱਗੇ ਨੂੰ, ਅੱਗੇ ਜਾ ਕੇ ਲੰਗਰ ਛਕਣਾ।
ਵਾਹਿਗੁਰੂ। ਧੰਨ ਗੁਰੂ ਰਾਮਦਾਸ।
ਵਾਹਿਗੁਰੂ ਜੀ।
ਚੌਲਾਂ ਨੇ ਮੇਰੀ।
ਦਾਲ ਆ ਗਈ ਆ, ਖੀਰ ਪਹਿਲਾਂ ਖਾਵਾਂਗੇ।
ਵਾਹਿਗੁਰੂ ਜੀ, ਹੁਣ ਆਪਾਂ ਚੱਲੇ ਹਾਂ ਘਰਾਂ ਨੂੰ ਵਾਪਸੀ। ਤੁਹਾਨੂੰ ਗੁਰੂ ਘਰ ਦੇ ਦਰਸ਼ਨ ਕਰਕੇ ਕਿਵੇਂ ਦਾ ਲੱਗਿਆ, ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।